ਪਿਆਰੇ ਸੰਗਤ ਜੀ, ਕੀ ਤੁਸੀਂ ਕਦੇ ਸੋਚਿਆ ਕਿ ਆਪਣੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਲਈ ਪੰਜ ਕਕਾਰ ਕਿਉਂ ਲਾਜ਼ਮੀ ਕੀਤੇ? ਇਹ ਸਿਰਫ ਬਾਹਰਲੀ ਪਹਿਚਾਣ ਨਹੀਂ, ਸਗੋਂ ਸਿੱਖ ਦੇ ਜੀਵਨ ਦਾ ਆਤਮਿਕ ਅਤੇ ਨੈਤਿਕ ਆਧਾਰ ਹਨ। ਆਓ ਅੱਜ ਜਾਣਦੇ ਆਪਾਂ ਪੰਜ ਕਕਾਰ ਦੀ ਅਸਲ ਮਹੱਤਤਾ ਕੀ ਹੈ, ਕਿਉਂ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਇੱਕ ਸਿੱਖ ਲਈ ਜ਼ਰੂਰੀ ਕੀਤੇ ਨੇ ਪਹਿਨਣੇ। 1699 ਦੀ ਵਿਸਾਖੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ Khalsa Panth ਦੀ ਸਾਜਨਾ ਕੀਤੀ। ਗੁਰੂ ਸਾਹਿਬ ਨੇ ਸਿੱਖਾਂ ਨੂੰ ਦੱਸਿਆ ਕਿ ਹੁਣ ਸਿੱਖ ਸਿਰਫ ਰੂਹਾਨੀ ਹੀ ਨਹੀਂ, ਸਗੋਂ ਨਿਆਂ ਲਈ ਲੜਨ ਵਾਲੇ ਯੋਧੇ ਵੀ ਹਨ। ਖਾਲਸੇ ਦੀ ਪਹਿਚਾਣ ਹਮੇਸ਼ਾ ਵੱਖਰੀ ਹੋਵੇਗੀ ਅਤੇ ਉਸ ਦੀ ਜ਼ਿੰਦਗੀ ਗੁਰਮਤਿ ਅਨੁਸਾਰ ਹੋਵੇਗੀ। ਇਸ ਕਰਕੇ ਗੁਰੂ ਸਾਹਿਬ ਨੇ ਹਰ ਸਿੱਖ ਲਈ ਪੰਜ ਕਕਾਰ ਲਾਜ਼ਮੀ ਕੀਤੇ। ਇਹ ਕਕਾਰ ਸਿੱਖ ਦੀ ਪਹਿਚਾਣ, ਅਨੁਸ਼ਾਸਨ ਅਤੇ ਗੁਰਸਿੱਖੀ ਦੇ ਸੂਤਰ ਹਨ। ਕੇਸ। ਕੇਸ ਰੱਬ ਦੀ ਦਿੱਤੀ ਗਈ ਬਖਸ਼ਿਸ਼ ਹੈ, ਜੋ ਕਿ ਕੁਦਰਤ ਦਾ ਸੁੰਦਰ ਤੋਹਫ਼ਾ ਹੈ। ਇਹ ਰੂਹਾਨੀ ਤਾਕਤ, ਸੱਚਾਈ ਅਤੇ ਸਿੱਖ ਦੀ ਵੱਖਰੀ ਪਹਿਚਾਣ ਦੀ ਨਿਸ਼ਾਨੀ ਹੈ। ਕੇਸ ਸਾਨੂੰ ਦੱਸਦੇ ਹਨ ਕਿ ਇਨਸਾਨ ਨੂੰ ਰੱਬ ਦੀ ਬਣਾਈ ਕੁਦਰਤ ਨੂੰ ਸਵੀਕਾਰ ਕਰਨਾ ਚਾਹੀਦਾ ਹੈ। ਪਰ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਇਹਨਾਂ ਨੂੰ ਕਟਵਾਉਣ ਦੇ ਵਿੱਚ ਆਪਣਾ ਫੈਸ਼ਨ ਸਮਝਦੇ ਨੇ, ਜਦੋਂ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਲਈ ਕਿੰਨਾ ਸੰਘਰਸ਼ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ। ਬੰਦ ਬੰਦ ਕਟਵਾਤੇ ਸਿੱਖਾਂ ਨੇ, ਪਰ ਈਨ ਨਾ ਮੰਨੀ, ਮਤਲਬ ਕਿ ਵੈਰੀਆਂ ਦੀ ਗੱਲ ਨਹੀਂ ਮੰਨੀ ਹੈਗੀ, ਆਪਣੇ ਬੰਦ ਬੰਦ ਲਹਾਤੇ, ਖੋਪੜ ਲੁਹਾਤੇ। ਪਰ ਅੱਜ ਕੱਲ੍ਹ ਦੇ ਨੌਜਵਾਨ ਕੀ ਕਰਦੇ ਨੇ? ਇੱਕ ਮਿੰਟ ਲਾਉਂਦੇ ਨੇ, ਜਾ ਕੇ ਸੈਲੂਨ 'ਚ ਬੈਠ ਕੇ ਪੈਸੇ ਦਿੰਦੇ ਨੇ ਅਤੇ ਕਟਵਾ ਆਉਂਦੇ ਨੇ। ਦੂਸਰਾ ਕੰਕਾਰ ਹੈ Kangha. Kangha ਕੇਸਾਂ ਨੂੰ ਸੰਭਾਲਣ ਲਈ ਹੈ, ਪਰ ਇਸ ਦਾ ਅਰਥ ਹੋਰ ਡੂੰਘਾ ਹੈ। ਜਿਵੇਂ ਅਸੀਂ ਕੇਸਾਂ ਨੂੰ ਸਾਫ਼ ਰੱਖਦੇ ਹਾਂ, ਉਸੇ ਤਰ੍ਹਾਂ ਆਪਣੇ ਮਨ ਨੂੰ ਵੀ ਪਵਿੱਤਰ ਰੱਖਣਾ ਚਾਹੀਦਾ। Kangha ਅਨੁਸ਼ਾਸਨ, ਸਾਫ਼ ਸੁਥਰੀ ਅਤੇ ਸੰਜਮ ਦੀ ਸਿੱਖਿਆ ਦਿੰਦਾ ਹੈ। ਤੀਸਰਾ ਹੈ ਕੜਾ। ਇਹ ਲੋਹੇ ਦਾ ਵੀ ਹੁੰਦਾ ਅਤੇ ਸਰਬਲੋਹ ਧਾਤ ਦਾ ਵੀ ਹੁੰਦਾ। ਕੜਾ ਹਮੇਸ਼ਾ ਹੱਥ 'ਤੇ ਰਹਿੰਦਾ ਤਾਂ ਜੋ ਸਿੱਖ ਹਰ ਕੰਮ ਕਰਦਿਆਂ ਸੋਚੇ ਕਿ ਇਹ ਕੰਮ ਗੁਰੂ ਦੀ ਮਰਜ਼ੀ ਅਨੁਸਾਰ ਹੋ ਰਿਹਾ ਹੈ। ਇਹ ਸਿੱਖ ਦੀ ਗੁਰਾਂ ਪ੍ਰਤੀ ਵਫਾਦਾਰੀ ਅਤੇ ਅਟੱਲ ਵਿਸ਼ਵਾਸ ਦੀ ਨਿਸ਼ਾਨੀ ਹੈ। ਕੜਾ ਸਾਨੂੰ ਯਾਦ ਕਰਵਾਉਂਦਾ ਹੈ ਕਿ ਅਸੀਂ ਹਮੇਸ਼ਾ ਸੱਚਾਈ ਦੇ ਰਾਹ 'ਤੇ ਰਹੀਏ। ਚੌਥਾ ਹੈ Kachera. Kachera ਸ਼ੁੱਧਤਾ, ਸੰਜਮ ਅਤੇ ਨੈਤਿਕ ਜੀਵਨ ਦੀ ਨਿਸ਼ਾਨੀ ਹੈ। ਸਾਧ ਸੰਗਤ ਜੀ, ਇਹ ਸਿੱਖ ਨੂੰ ਹਮੇਸ਼ਾ ਪਵਿੱਤਰ ਰਹਿਣ ਅਤੇ ਬੁਰਾਈ ਤੋਂ ਬਚਣ ਦੀ ਯਾਦ ਦਿਵਾਉਂਦਾ ਹੈ। ਯੋਧਿਆਂ ਲਈ ਇਹ ਸੁਖਾਲਾ ਅਤੇ ਲੜਾਈ ਲਈ ਸੁਵਿਧਾਜਨਕ ਪਹਿਰਾਵਾ ਸੀ। ਪੰਜਵਾਂ ਹੈ Kirpan, ਤਲਵਾਰ।
Kirpan ਦਾ ਅਰਥ ਹਿੰਸਾ ਨਹੀਂ, ਸਗੋਂ ਨਿਆਂ ਅਤੇ ਧਰਮ ਦੀ ਰੱਖਿਆ ਹੈ। ਇਹ ਸਿੱਖ ਨੂੰ ਕਮਜ਼ੋਰ ਦੀ ਸਹਾਇਤਾ ਕਰਨ ਅਤੇ ਜ਼ੁਲਮ ਦੇ ਵਿਰੁੱਧ ਖੜ੍ਹੇ ਹੋਣ ਦੀ ਪ੍ਰੇਰਨਾ ਦਿੰਦਾ ਹੈ। Kirpan ਹਮੇਸ਼ਾ ਯਾਦ ਦਿਵਾਉਂਦੀ ਹੈ ਕਿ ਸਿੱਖ ਸਿਰਫ਼ ਰੂਹਾਨੀ ਹੀ ਨਹੀਂ, ਸਗੋਂ ਨਿਆਂ ਲਈ ਯੋਧਾ ਵੀ ਹੈ। Guru Gobind Singh Ji ਨੇ ਪੰਜ ਕਕਾਰ ਇਸ ਲਈ ਲਾਜ਼ਮੀ ਕੀਤੇ ਨੇ ਤਾਂ ਜੋ ਸਿੱਖ ਦੀ ਪਹਿਚਾਣ ਹਮੇਸ਼ਾ ਵੱਖਰੀ ਰਹੇ। ਸਿੱਖ ਆਪਣੀ ਜ਼ਿੰਦਗੀ ਦੇ ਵਿੱਚ ਸੱਚਾਈ, ਅਨੁਸ਼ਾਸਨ ਅਤੇ ਪਵਿੱਤਰਤਾ ਨੂੰ ਕਾਇਮ ਰੱਖੇ। ਸਿੱਖ ਹਮੇਸ਼ਾ ਰੂਹਾਨੀ ਤਾਕਤ, ਸੱਚੀ ਮਿਹਨਤ ਅਤੇ ਨਿਆਂ ਲਈ ਖੜ੍ਹਾ ਰਹੇ। ਪੰਜ ਕਕਾਰ ਸਿੱਖ ਲਈ ਸਿਰਫ਼ ਪਹਿਰਾਵਾ ਹੀ ਨਹੀਂ, ਸਗੋਂ ਪੂਰੀ ਜੀਵਨ ਰਹਿਣੀ ਦੀ ਨਿਸ਼ਾਨੀ ਹੈ। ਇਹ ਹਨ ਖਾਲਸਾ ਦੀ ਸ਼ਾਨ, ਈਮਾਨ ਅਤੇ ਗੁਰੂ ਸਾਹਿਬ ਦੇ ਅਟੱਲ ਜੋੜ। ਸਾਧ ਸੰਗਤ ਜੀ, ਗੁਰੂ ਪਿਆਰਿਓ, ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਆਪਾਂ ਨੂੰ ਕੁਦਰਤ ਵੱਲੋਂ ਗੁਰਸਿੱਖੀ 'ਚ ਆਪਾਂ ਨੂੰ ਇਹ ਪੰਜ ਕਕਾਰ ਮਿਲੇ ਨੇ। ਮੈਂ ਆਪਣੇ ਵੀਰਾਂ ਨੂੰ, ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਤੁਸੀਂ ਇਹਨਾਂ ਨੂੰ ਕਤਲ ਨਾ ਕਰਵਾਇਆ ਕਰੋ। ਆਪਣੇ ਗੁਰੂਆਂ ਨੇ ਇੰਨੀਆਂ ਸ਼ਹਾਦਤਾਂ ਦਿੱਤੀਆਂ ਨੇ ਸਿਰਫ ਆਪਣੀ ਸਿੱਖੀ ਨੂੰ ਕਾਇਮ ਕਰਨ ਲਈ। ਫਿਰ ਆਪਾਂ ਕਿਉਂ ਆਪਣੀ ਸਿੱਖੀ ਨੂੰ ਰੋਲਣ ਵੱਲ ਧਿਆਨ ਦਿੱਤਾ ਹੈ? ਤੁਸੀਂ ਖੁਦ ਸੈਲੂਨ 'ਚ ਜਾ ਕੇ ਪੈਸੇ ਦੇ ਕੇ ਵਾਲ ਕਟਵਾਉਂਦੇ ਹੋ। Guru Gobind Singh Ji ਦੇ ਛੋਟੇ ਸਾਹਿਬਜ਼ਾਦਿਆਂ ਨੇ, ਕਿੰਨੇ ਛੋਟੇ ਸੀਗੇ, ਉਹਨਾਂ ਨੂੰ ਕਿੱਥੋਂ ਤੱਕ ਨਹੀਂ ਲਾਲਚ ਮਿਲੇ ਹੈਗੇ, ਕੀ ਨਹੀਂ ਉਹਨਾਂ ਨੂੰ ਲਾਲਚ ਦਿੱਤੇ ਸੀਗੇ ਸੂਬੇ ਸਰਹੰਦ ਨੇ, ਪਰ ਉਹਨਾਂ ਨੇ ਉਹਨਾਂ ਦੀ ਇੱਕ ਗੱਲ ਨਹੀਂ ਮੰਨੀ ਹੈਗੀ। ਉਹ ਇੰਨੇ ਛੋਟੇ ਬੱਚੇ ਹੋ ਕੇ ਆਪਣੀ ਸਿੱਖੀ ਕਾਇਮ ਰੱਖੀ ਉਹਨਾਂ ਨੇ, ਅਤੇ ਆਪਾਂ ਇੰਨੇ ਵੱਡੇ ਹੋ ਕੇ ਵੀ ਅੱਜ ਆਪਣੀ ਸਿੱਖੀ ਆਪ ਖਤਮ ਕਰ ਰਹੇ ਹਾਂ। ਸੋ ਸਾਧ ਸੰਗਤ ਜੀ, ਗੁਰਮੁਖ ਪਿਆਰਿਓ, ਮੇਰੀ ਇਹ ਬੇਨਤੀ ਆ, ਆਪਣੀ ਸਿੱਖੀ ਨੂੰ ਬਚਾਓ, ਕਤਲ ਨਾ ਕਰਵਾਓ ਕੇਸਾਂ ਨੂੰ, ਅਤੇ ਜੋ ਗੁਰਸਿੱਖ ਹੈਗੇ ਨੇ ਉਹ ਇਹ ਪੰਜ ਕਕਾਰ ਪਹਿਨੋ ਅਤੇ ਇਹਨਾਂ ਦੀ ਲਾਜ ਰੱਖੋ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੈ, ਤੁਹਾਨੂੰ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੈ, ਤਾਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Waheguru ਜੀ ਕਾ ਖਾਲਸਾ, ਸ਼੍ਰੀ Waheguru ਜੀ ਕੀ ਫਤਿਹ।